ਜ਼ਿੰਦਗੀ ਦੇ ਵਿੱਚ ਸਭ ਤੋਂ ਵੱਡਾ ਗੁਣ ਮਿਲਣਸਾਰ ਹੁੰਦਾ ਹੈ ਅਤੇ ਮਿਲਣਸਾਰ ਵਿਅਕਤੀ ਅੜੇ ਤੋਂ ਅੜਾ ਕੰਮ ਵੀ ਕੱਢਣ ਦੇ ਵਿੱਚ ਸਫਲ ਹੋ ਜਾਂਦਾ ਹੈ। ਅਤੇ ਮਿਲਣਸਾਰ ਕਿਵੇਂ ਬਣੀਏ? ਤੁਸੀਂ ਕਦੇ ਸੋਚਿਆ ਕਿ ਤੁਹਾਡੇ ਕਿੰਨੇ ਦੋਸਤ ਹਨ? ਕਦੇ ਵਿਚਾਰ ਕੀਤਾ ਹੈ ਕਿ ਤੁਸੀਂ ਕਿੰਨੇ ਲੋਕਾਂ ਨੂੰ ਦੁਸ਼ਮਣ ਬਣਾ ਲਿਆ ਹੈ? ਤੁਹਾਡੇ ਸੰਬੰਧ ਵਿੱਚ ਲੋਕ ਕੀ ਸੋਚਦੇ ਹਨ? ਤੁਹਾਡੇ ਜੀਵਨ ਵਿੱਚ ਰਹਿਣ ਸਹਿਣ, ਬੋਲਚਾਲ ਅਤੇ ਵਿਹਾਰ ਦੇ ਵਿਸ਼ੇ ਵਿੱਚ ਤੁਹਾਡੇ ਜਾਣਕਾਰ ਅਤੇ ਵਿਹਾਰ ਵਿੱਚ ਆਉਣ ਵਾਲਿਆਂ ਦੀ ਕਿਹੋ ਜਿਹੀ ਰਾਏ ਹੈ ਤੁਹਾਡੇ ਪ੍ਰਤੀ? ਇਹਨਾਂ ਸਵਾਲਾਂ 'ਤੇ ਤੁਸੀਂ ਸੋਚੋਗੇ ਤਾਂ ਤੁਹਾਨੂੰ ਆਪਣੇ ਆਪ ਬਾਰੇ ਪਤਾ ਲੱਗ ਜਾਵੇਗਾ। ਆਪਣੇ ਬਾਰੇ ਵਿੱਚ ਜਦੋਂ ਇਹ ਪਤਾ ਚੱਲ ਜਾਵੇਗਾ ਕਿ ਲੋਕ ਤੁਹਾਡੇ ਸੰਬੰਧ ਵਿੱਚ ਕੀ ਰਾਏ ਬਣਾਉਂਦੇ ਹਨ, ਤਾਂ ਸੋਚੋ ਕਿ ਜੋ ਜੋ ਕਮਜ਼ੋਰੀਆਂ ਹਨ, ਉਹ ਕਿਵੇਂ ਦੂਰ ਕੀਤੀਆਂ ਜਾ ਸਕਦੀਆਂ ਹਨ। ਇਹਨਾਂ ਸਭ ਕਮਜ਼ੋਰੀਆਂ ਅਤੇ ਆਪਣੇ ਔਗਣਾਂ ਨੂੰ ਦੂਰ ਕੀਤੇ ਬਿਨਾਂ ਤੁਸੀਂ ਪ੍ਰਸ਼ੰਸਾ ਦੇ ਪਾਤਰ ਨਹੀਂ ਬਣ ਸਕਦੇ, ਕਿਸੇ ਤੋਂ ਕੰਮ ਨਹੀਂ ਲੈ ਸਕਦੇ। ਸੋਭਾ ਦੇ ਪਾਤਰ ਬਣਨ ਲਈ, ਸਮਾਜ ਵਿੱਚ ਲੋਕਪ੍ਰਿਆ ਹੋਣ ਦੇ ਲਈ ਸਭ ਤੋਂ ਪਹਿਲਾਂ ਤੁਹਾਨੂੰ ਮਿਲਣਸਾਰ ਬਣਨਾ ਪਵੇਗਾ। ਕੋਈ ਵੀ ਤੁਹਾਡੇ ਨਾਲ ਥੋੜ੍ਹਾ ਬਾਹਲਾ ਕੋਈ ਗੁੱਸਾ ਗਿਲਾ ਰੱਖਦਾ ਹੈ, ਉਸ ਨੂੰ ਵੀ ਤੁਸੀਂ ਜਾ ਕੇ ਮਿਲੋ, ਤੁਹਾਡਾ ਕੋਈ ਫਰਕ ਨਹੀਂ ਪੈਂਦਾ, ਕੁਛ ਨਹੀਂ ਘੱਟ ਜਾਂਦਾ। ਤੁਸੀਂ ਆਪ ਨੀਵੇਂ ਹੋ ਕੇ ਉਹਦੇ ਨਾਲ ਗੱਲਬਾਤ ਕਰੋ। ਮਿਲਣਸਾਰ ਇੱਕ ਅਜਿਹਾ ਗੁਣ ਹੈ ਜਿਸ ਵਿੱਚ ਅਨੇਕਾਂ ਗੁਣ ਸ਼ਾਮਲ ਹਨ। ਇਹ ਗੁਣ, ਇਸ ਗੁਣ ਦੇ ਬਲ ਉੱਤੇ ਤਾਂ ਬੁਰੇ ਅਤੇ ਮਾੜੇ ਲੋਕ ਵੀ ਕੰਮ ਬਣਾ ਜਾਂਦੇ ਹਨ। ਤੁਸੀਂ ਆਪਣੇ ਚੁਫੇਰੇ ਝਾਤੀ ਮਾਰ ਕੇ ਵੇਖ ਲਓ, ਤੁਹਾਨੂੰ ਬਹੁਤ ਸਾਰੀਆਂ ਉਦਾਹਰਨਾਂ ਐਸੀਆਂ ਮਿਲ ਜਾਣਗੀਆਂ। ਚੰਗੇ ਲੋਕਾਂ ਵਿੱਚ ਇਹ ਗੁਣ ਹੁੰਦਾ ਹੈ ਤਾਂ ਉਸ ਦਾ ਮਹੱਤਵ ਅਤੇ ਸ਼ਕਤੀ ਹੋਰ ਵੀ ਵੱਧ ਜਾਂਦੀ ਹੈ। ਮਿਲਣਸਾਰ ਦਾ ਗੁਣ ਸਭ ਨੂੰ ਆਪਣੇ ਵੱਲ ਖਿੱਚਦਾ ਹੈ। ਚੁੰਬਕ ਦੀ ਤਰ੍ਹਾਂ ਸਭ ਖਿੱਚੇ ਚਲੇ ਆਉਂਦੇ ਹਨ। ਇਸ ਪ੍ਰਕਾਰ ਕੰਮ ਵੀ ਬਣ ਜਾਂਦੇ ਨੇ। ਕੋਈ ਵੀ ਔਖਾ ਕੰਮ ਹੈ, ਉਹ ਵੀ ਬਣ ਜਾਂਦਾ ਹੈ। ਕਈ ਕੰਮ ਐਸੇ ਹੁੰਦੇ ਨੇ ਜਿਹੜੇ ਰੁਕੇ ਹੁੰਦੇ ਨੇ, ਉਹ ਵੀ ਬਣ ਜਾਂਦੇ ਨੇ, ਕਿਉਂਕਿ ਮਿਲਣਸਾਰ ਦੇ ਨਾਲ ਹੁੰਦਾ ਕਿ ਤੁਸੀਂ ਹਰ ਇੱਕ ਦੀ ਹਮਦਰਦੀ ਹਾਸਲ ਕਰ ਸਕਦੇ ਹੋ। ਸਫਲਤਾਵਾਂ ਵੀ ਚੁੰਬਕ ਦੀ ਤਰ੍ਹਾਂ ਉਸ ਵਿਅਕਤੀ ਦੀ ਤਰਫ ਖਿੱਚੀਆਂ ਚਲੀਆਂ ਆਉਂਦੀਆਂ ਹਨ। ਮਿਲਣਸਾਰ ਵਿਅਕਤੀ ਕਿਉਂਕਿ ਮਿੱਠ ਬੋਲੜਾ, ਵਿਹਾਰ ਕੁਸ਼ਲ ਅਤੇ ਨਰਮ ਤਾਂ ਹੁੰਦਾ ਹੀ ਹੈ, ਇਸ ਲਈ ਲੋਕਪ੍ਰਿਆ ਵੀ ਹੋ ਜਾਂਦਾ ਹੈ। ਸਭ ਉਸ ਦੀ ਹੀ ਪ੍ਰਸ਼ੰਸਾ ਕਰਦੇ ਹਨ। ਤੁਸੀਂ ਆਪੇ ਵੇਖਿਆ ਹੋਵੇਗਾ, ਜੇ ਕਿਤੇ ਮਿਲਦੇ ਹੋ, ਰਿਸ਼ਤੇਦਾਰਾਂ ਜਾਂਦੇ ਹੋ ਜਾਂ ਕਿਤੇ ਯਾਰ ਦੋਸਤ ਇਕੱਠੇ ਹੁੰਦੇ ਹੋ, ਤਾਂ ਜਿਹੜਾ ਤੁਹਾਡੇ ਵਿੱਚ ਨਹੀਂ ਹੁੰਦਾ ਉਸਦਾ ਸੁਭਾਅ ਆਪਾਂ ਵਿਚਾਰ ਕਰਦੇ ਹਾਂ ਉਸਦੇ ਸੁਭਾਅ ਪ੍ਰਤੀ, ਯਾਰ ਉਹ ਬੰਦਾ ਫਲਾਣਾ ਬੜਾ ਮਿਲਣਸਾਰ ਹੈ, ਬੜਾ ਵਧੀਆ, ਉਹਨੂੰ ਕੋਈ ਵੀ ਗੱਲ ਕਰੋ ਗੁੱਸਾ ਨਹੀਂ ਕਰਦਾ, ਬੜਾ ਵਧੀਆ ਵਿਅਕਤੀ ਹੈ। ਅਕਸਰ ਹੀ ਆਪਾਂ ਐਸੀਆਂ ਗੱਲਾਂ ਕਰਦੇ ਹਾਂ। ਕੋਈ ਵੀ ਜਿਹੜਾ ਸਾਡੇ ਵਿੱਚ ਚੰਗੇ ਗੁਣਾਂ ਵਾਲਾ ਵਿਅਕਤੀ ਹੁੰਦਾ, ਮਿਲਣਸਾਰ ਹੁੰਦਾ, ਉਸਦੀ ਗੱਲ ਹਮੇਸ਼ਾ ਹੀ ਉਹਦੇ ਪਿੱਠ ਪਿੱਛੇ ਗੱਲ ਕੀਤੀ ਹੈ। ਗੱਲ ਇਹੀ ਹੈ ਕਿ ਕੋਈ ਵੀ ਜਦੋਂ ਪਿੱਠ ਪਿੱਛੇ ਕਿਸੇ ਦੀ ਗੱਲ ਤਾਰੀਫ ਕਰਦਾ ਹੈ ਤਾਂ ਉਹ ਬੰਦੇ ਦੇ ਵਿੱਚ ਕੁਝ ਨਾ ਕੁਝ ਗੁਣ ਹੁੰਦਾ ਹੀ ਹੈ। ਫਿਰ ਉਹ ਸਫਲਤਾ ਦੇ ਪੌੜੇ ਚੜ੍ਹਦਾ ਜਾਂਦਾ ਹੈ, ਉਸਨੂੰ ਮਤਲਬ ਕੋਈ ਰੋਕ ਨਹੀਂ ਸਕਦਾ ਕਿ ਉਹ ਆਪਣੀ ਸਫਲਤਾ ਵੱਲ ਕਿਵੇਂ ਵੱਧਦਾ। ਸਫਲਤਾ ਦਾ ਆਧਾਰ ਤੁਹਾਡੇ ਕੋਲ ਸੁਰੱਖਿਅਤ ਹੈ। ਤੁਹਾਨੂੰ ਜੀਵਨ ਦੀ ਇੱਕ ਕਲਾ ਦਾ ਗਿਆਨ ਹੈ। ਇਸ ਕਲਾ ਦੁਆਰਾ ਤੁਸੀਂ ਉੱਚੀਆਂ ਮੰਜ਼ਿਲਾਂ ਮੰਜ਼ਿਲਾਂ ਜੋ ਹੈ ਉਹਦੇ ਵੱਲ ਵੱਧ ਸਕਦੇ ਹੋ, ਸਰ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤੁਹਾਡਾ ਇਹੀ ਹੋਣਾ ਚਾਹੀਦਾ ਕਿ ਮਿਲਣਸਾਰ ਬਣੋ, ਕਿਸੇ ਦੇ ਨਾਲ ਕੋਈ ਵੀ ਗੁੱਸਾ ਗਿਲਾ ਨਾ ਰੱਖੋ, ਹਰ ਇੱਕ ਦੇ ਨਾਲ ਗੱਲਬਾਤ ਕਰਿਆ ਕਰੋ, ਇਹੀ ਹੈ। ਹੁਣ ਇੱਥੇ ਆਪਾਂ ਵੇਖਦੇ ਹਾਂ ਕਿ ਕੋਈ ਵੀ ਵਿਅਕਤੀ ਜਾ ਰਿਹਾ, ਖਾਸ ਕਰਕੇ ਤੁਹਾਡੇ ਤੋਂ ਕੋਈ ਵੱਡਾ ਹੈ, ਬਜ਼ੁਰਗ ਹੈ, ਉਹ ਤੁਰੇ ਜਾਂਦੇ ਨੂੰ ਜੇ ਤੁਹਾਡੀਆਂ ਅੱਖਾਂ 'ਚ ਅੱਖਾਂ ਮਿਲਦੀਆਂ ਨੇ ਤਾਂ ਉਹਨੂੰ ਤੁਹਾਨੂੰ ਫਤਿਹ ਬੁਲਾਉਣ ਦੇ ਵਿੱਚ ਕੋਈ ਨੁਕਸਾਨ ਨਹੀਂ, ਉਹਨੂੰ ਸਤਿ ਸ਼੍ਰੀ ਅਕਾਲ ਜ਼ਰੂਰ ਬੁਲਾਓ, ਇਹ ਵੀ ਤੁਹਾਡਾ ਫਰਜ਼ ਬਣਦਾ, ਇਹ ਵੀ ਇੱਕ ਵੱਡਾ ਗੁਣ ਹੁੰਦਾ ਹੈ। ਜੇ ਆਪਾਂ ਅਣਜਾਣ ਵਿਅਕਤੀ ਨੂੰ ਜੋ ਤੁਹਾਡੇ ਤੋਂ ਵੱਡਾ ਹੈ ਉਸ ਨੂੰ ਆਉਂਦੇ ਨੂੰ ਵੇਖ ਕੇ ਜਦੋਂ ਅੱਖਾਂ ਨਾਲ ਅੱਖਾਂ ਮਿਲਦੀਆਂ ਨੇ ਤਾਂ ਉਸ ਨੂੰ ਸਤਿ ਸ਼੍ਰੀ ਅਕਾਲ ਜ਼ਰੂਰ ਬੁਲਾਇਆ ਕਰੋ। ਧੰਨਵਾਦ।